ਇਹ ਜਦੋਂ ਵੋਟਾਂ ਹੁੰਦੀਆਂ ਹੈਗੀਆਂ ਇਲੈਕਸ਼ਨ ਟਾਈਮ ਦੇ ਵਿੱਚ, ਇਹ ਲਗਭਗ ਹਰ ਘਰ ਦੇ ਵਿੱਚ ਜਾ ਕੇ ਦਰਵਾਜ਼ਾ ਖੁਲ੍ਹਾ ਕੇ ਹੱਥ ਜੋੜਦੇ ਜੀ, ਸਾਨੂੰ ਵੋਟ ਕਰੋ। ਹਰ ਘਰ ਦਾ ਦਰਵਾਜ਼ਾ ਖੁਲਵਾ ਕੇ ਹੱਥ ਜੋੜਦੇ ਹੈਗੇ, ਸਾਨੂੰ ਵੋਟ ਕਰੋ। ਉਹਦਾ ਕਾਰਨ ਪਤਾ ਕੀ ਹੁੰਦਾ ਸਾਧ ਸੰਗਤ ਜੀ? ਉਹਦਾ ਕਾਰਨ ਇਹ ਹੁੰਦਾ ਹੈ ਕਿ ਅਗਰ ਅਸੀਂ ਜਿੱਤ ਗਏ, ਆਉਣ ਵਾਲੇ ਪੰਜਾਂ ਸਾਲਾਂ ਤੱਕ ਤੁਸੀਂ ਜਿੰਨੇ ਮਰਜ਼ੀ ਹੱਥ ਜੋੜਦੇ ਰਹੋ, ਸਾਡੇ ਦਰਵਾਜ਼ੇ ਬੰਦ ਹੀ ਰਹਿਣਗੇ ਤੁਹਾਡੇ ਲਈ। ਹੁੰਦਾ ਜੀ, ਐਵੇਂ ਹੁੰਦਾ ਹੈਗਾ। ਪਹਿਲਾਂ ਵੋਟਾਂ ਪਾ ਕੇ ਸਰਪੰਚ ਨੂੰ ਜਿਤਾਓ, ਫਿਰ ਨਾਲੀਆਂ ਕੱਚੀਆਂ ਦਾ ਕੱਚੀਆਂ, ਉਹੀ ਬੋ, ਉਹੀ ਰੂੜੀਆਂ। ਕੱਲ੍ਹ ਮੈਂ ਕਿਸੇ ਪਿੰਡ ਦੇ ਵਿੱਚੋਂ ਲੰਘ ਰਿਹਾ ਸੀਗਾ, ਕਿਤੇ ਜਾ ਰਹੇ ਸੀਗੇ, ਮੈਂ ਘਰਦਿਆਂ ਨੂੰ ਕਿਹਾ, ਮੈਂ ਕਿੱਡਾ ਤਕੜਾ ਪਿੰਡ ਹੈਗਾ, ਬਹੁਤ ਤਕੜਾ ਪਿੰਡ ਹੈ। ਮੈਂ ਕਿਹਾ ਇੱਥੇ ਦੀ ਜਿੰਨੀ ਗ੍ਰਾਂਟ ਆਉਂਦੀ ਹੋਏਗੀ ਨਾ, ਅਗਰ ਇੱਥੇ ਦਾ ਸਰਪੰਚ ਇਮਾਨਦਾਰ ਹੋ ਕੇ ਪੰਜਾਹ ਪਰਸੈਂਟ ਖਾ ਕੇ ਪੰਜਾਹ ਪਰਸੈਂਟ ਵੀ ਲਾਵੇ ਨਾ ਇਸ ਪਿੰਡ ਤੇ, ਚੰਡੀਗੜ੍ਹ ਵਰਗਾ ਬਣਾ ਦੇਗਾ। ਉਹੀ ਟੁੱਟੀਆਂ ਨਾਲੀਆਂ, ਉਹੀ ਰੂੜੀਆਂ, ਉਹੀ ਬਦਬੂਆਂ। ਕਿਉਂ? ਪਤਾ ਅਗਲੇ ਪੰਜ ਸਾਲਾਂ ਬਾਅਦ ਅਸੀਂ ਕਿਹੜਾ ਆਉਣਾ, ਲੁੱਟ ਲਓ।